ਸਭ ਤੋਂ ਪਹਿਲਾਂ PSTET ETT BEd Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਤਾਂ ਅੱਜ ਇੱਕ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ, ਕਿਉਂਕਿ ਜੋ ਵੀ ਸਾਡੇ ਤੱਕ ਬੱਚੇ ਇਨਕੁਆਇਰੀਆਂ ਪਹੁੰਚਾਉਂਦੇ ਆ ਤਾਂ ਸਾਡਾ ਇਹ ਮਕਸਦ ਹੁੰਦਾ ਕਿ ਉਹਨੂੰ ਚੈਨਲ ਦੇ ਉੱਪਰ ਪਾ ਕੇ ਚਾਹੇ ਉਹ ਕਿਸੇ ਵੀ ਮਾਧਿਅਮ ਦੇ ਨਾਲ ਜਿਹੜਾ ਹੈ ਬੋਰਡ ਤੱਕ ਉਹ ਆਵਾਜ਼ ਨੂੰ ਪਹੁੰਚਾਇਆ ਜਾਵੇ। ਤਾਂ ਅੱਜ ਸਾਡੇ ਨਾਲ ਇੱਕ ਨਵੇਂ ਸਾਥੀ ਜਿਹੜੇ ਜੁੜੇ ਨੇ, ਉਹਨਾਂ ਦਾ ਇੱਕ ਨਵਾਂ ਜਿਹੜਾ ਉਹਨਾਂ ਨਾਲ ਇੱਕ ਬਹੁਤ ਵੱਡਾ ਧੋਖਾ ਆਪਾਂ ਕਹਿ ਸਕਦੇ ਹਾਂ ਕਿ ਹੋਇਆ ਕਿ ਜਿਹੜਾ PSTET 2 ਦੇ ਵਿੱਚ ਜਿਹੜਾ ਪੇਪਰ ਹੁੰਦਾ, PSTET 2024 ਦੀ ਪ੍ਰੀਖਿਆ, ਉਹਦੇ ਵਿੱਚ ਜਿਹੜਾ music ਦਾ ਪੇਪਰ ਲਿਆ ਜਾਂਦਾ ਹੈ, ਤਾਂ ਉਹ ਪੇਪਰ ਜਿਹੜਾ ਹੈ ਉਹ ਜਿਹੜੇ ਬੱਚਿਆਂ ਦਾ ਦਾਅਵਾ ਹੈ ਕਿ ਜਿਹੜਾ ਪੇਪਰ ਹੋਇਆ ਉਹ ਫੁੱਲੀ ਜਿਹੜਾ ਆਊਟ ਆਫ ਸਿਲੇਬਸ ਹੋਇਆ ਔਰ ਜਿਹੜਾ ਸਿਲੇਬਸ ਦੇ ਵਿੱਚੋਂ ਨਹੀਂ ਹੋਇਆ। ਔਰ ਇਹਨਾਂ ਦੇ ਕਾਫੀ ਜਿਹੜੇ ਸਵਾਲ ਔਰ ਮਨ ਦੇ ਵਿੱਚ ਜਿਹੜੀਆਂ ਗੱਲਾਂ ਨੇ ਉਹ ਅੱਜ ਆਪਣੇ ਨਾਲ ਚੈਨਲ ਦੇ ਉੱਪਰ ਸਾਂਝੀ ਕਰਨਗੇ। ਤਾਂ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ PSTET ਦੇ ਪੇਪਰ ਰਿਲੇਟਡ ਜਾਂ ਟੀਚਿੰਗ ਵਿੰਗ ਦੀ ਕੋਈ ਵੀ ਜਾਣਕਾਰੀ ਤੁਹਾਨੂੰ ਇਸ ਚੈਨਲ ਦੇ ਉੱਪਰ ਮਿਲਦੀ ਰਹਿੰਦੀ ਹੈ। ਤਾਂ ਆਜੋ ਆਪਾਂ ਗੱਲ ਕਰਦੇ ਹਾਂ ਉਹਨਾਂ ਨਾਲ, ਤਾਂ ਉਹਨਾਂ ਤੋਂ ਜਾਣਦੇ ਹਾਂ ਕਿ ਪ੍ਰੋਪਰ ਮੁੱਦਾ ਕੀ ਹੈ, ਕਿ ਕਿਸ ਰਿਗਾਰਡਿੰਗ ਉਹਨਾਂ ਦੀ ਆਵਾਜ਼ ਹੈ ਜਿਹੜੀ ਉਹ ਬੋਰਡ ਤੱਕ ਪਹੁੰਚਾਉਣਾ ਚਾਹੁੰਦੇ ਆ। ਤਾਂ ਅੱਜ ਆਪਾਂ ਆਪਣੇ ਗੈਸਟ ਆਪਣੇ ਨਾਲ ਜੁੜੇ ਹੋਏ ਨੇ, ਤਾਂ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਕਵਿਤਾ ਜੀ।
ਸਤਿ ਸ਼੍ਰੀ ਅਕਾਲ ਸਰ।
ਤੇ ਤੁਸੀਂ ਤੁਹਾਡਾ ਇੱਕ ਮੈਸੇਜ ਜਿਹੜਾ ਕਾਫੀ ਵਾਇਰਲ ਹੋ ਰਿਹਾ ਕਿ ਜਿਹੜਾ PSTET 2024 ਦੀ ਪ੍ਰੀਖਿਆ ਯਾਨੀ ਕਿ ਪੇਪਰ 2 ਦੇ ਵਿੱਚ ਜਿਹੜਾ music ਦਾ ਪੇਪਰ ਹੋਇਆ ਹੈ, ਉਸ ਦੇ ਵਿੱਚ ਕਾਫੀ ਜਿਹੜੇ ਤੁਹਾਨੂੰ ਤੁਸੀਂ ਕਹਿ ਰਹੇ ਹੋ ਤੁਹਾਡਾ ਦਾਅਵਾ ਹੈ ਕਿ ਜਿਹੜਾ ਪੇਪਰ ਹੈ ਉਹ ਆਊਟ ਆਫ ਆਇਆ ਹੈ, ਤਾਂ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਸਰ, ਉਹਦੇ ਮਾਰਕਸ ਵਗੈਰਾ ਐਂਡ ਹੋਰ ਕਿੰਨੇ ਸਾਰੇ ਕੁਐਸਚਨਸ ਆਏ ਸੀਗੇ, ਉਹ ਆਊਟ ਆਫ ਸਿਲੇਬਸ ਸੀ। ਮੀਨਸ ਨਾ ਉਹ MA level ਦੇ ਰਾਗਸ ਉਹਨਾਂ ਨੇ ਪਾਏ ਹੋਏ ਸੀਗੇ ਤੇ ਜਿਹੜੇ ਸਾਡੀ music PSTET ਦੇ ਵਿੱਚ ਜੋ ਸਿਲੇਬਸ ਹੈ ਉਹਦੇ ਅਕੋਰਡਿੰਗ ਪੇਪਰ ਨਹੀਂ ਆਇਆ ਐਂਡ ਜਿੱਦਾਂ ਬਾਇਓਗ੍ਰਾਫੀਕਲ ਸਕੈਚਸ ਹੁੰਦੇ ਆ ਉਹ ਵੀ ਉਹਦੇ ਅਕੋਰਡਿੰਗ ਨਹੀਂ ਆਏ ਸੀਗੇ।
ਅੱਛਾ, ਠੀਕ ਹੈ। ਨਹੀਂ, ਇਹ ਜਿਹੜਾ ਪੇਪਰ 24 ਦੇ ਵਿੱਚ ਹੋਇਆ ਹੈ, ਇਹ ਇਕੱਲਾ ਇਹੀ ਪੇਪਰ ਆਊਟ ਆਫ ਸਿਲੇਬਸ ਸੀਗਾ ਜਾਂ ਪੇਪਰ ਜਿਹੜਾ 12 ਮਾਰਚ 2023 ਨੂੰ ਲਿਆ ਗਿਆ ਸੀ ਉਹ ਵੀ ਪੇਪਰ ਆਊਟ ਆਫ ਸੀਗਾ?
ਸਰ, ਇਸ ਤੋਂ ਪਹਿਲਾਂ ਵਾਲਾ ਪੇਪਰ ਆਊਟ ਆਫ ਸਿਲੇਬਸ ਨਹੀਂ ਹੈਗਾ ਸੀਗਾ।
ਠੀਕ ਹੈ, ਉਹ ਮਤਲਬ ਕਿ ਤੁਹਾਡੇ ਅਕੋਰਡਿੰਗ ਟੂ ਸਿਲੇਬਸ ਸੀਗਾ ਔਰ ਪੇਪਰ ਤੁਸੀਂ 24 ਦਾ ਦਾਅਵਾ ਕਰਦੇ ਹੋ ਕਿ ਜਿਹੜਾ ਇਹ ਪੇਪਰ ਆਇਆ ਹੈ ਇਹ ਆਊਟ ਆਫ ਸਿਲੇਬਸ ਆਇਆ ਹੈ।
ਹਾਂਜੀ ਸਰ।
ਠੀਕ ਹੈ। ਤਾਂ ਇੱਕ ਤੁਸੀਂ ਇਹ ਵੀ ਕਹਿ ਰਹੇ ਸੀਗੇ ਕਿ ਜਿਹੜਾ ਕੋਚਿੰਗਾਂ ਸਾਨੂੰ ਅਲੱਗ-ਅਲੱਗ ਜਿਹੜੀ ਕੋਚਿੰਗਾਂ ਲੈਣੀਆਂ ਪੈਂਦੀਆਂ ਸਾਨੂੰ, ਉਹ ਵੀ ਸਾਨੂੰ ਕੋਈ ਵੀ ਅਕੈਡਮੀ ਇਸ ਰਿਲੇਟਡ ਕੋਈ ਸਟਰੀਮ ਦੇ ਰਿਲੇਟਡ ਕੋਈ ਕੋਚਿੰਗ ਨਹੀਂ ਦਿੰਦੀ ਸਾਡੇ। ਇਹ ਵੀ ਇੱਕ ਬਹੁਤ ਵੱਡਾ ਜਿਹੜਾ ਤੁਹਾਨੂੰ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਇੱਕ ਚੈਲੰਜ ਹੈ ਕਿ ਆਪਦੇ ਆਪ ਸੈਲਫ ਸਟੱਡੀ ਕਰਕੇ ਸਾਨੂੰ 60 ਨੰਬਰ ਦੀ ਪ੍ਰੀਪਰੇਸ਼ਨ ਕਰਨੀ ਪੈਂਦੀ ਹੈ।
ਹਾਂਜੀ ਸਰ, ਜਿੱਦਾਂ YouTube ਤੇ ਵੀ ਜਦੋਂ ਸਰਚ ਕਰਦੇ ਹਾਂ ਤਾਂ ਕੋਈ ਵੀ ਟੀਚਰ ਜਾਂ ਕੋਈ ਵੀ ਅਕੈਡਮੀ ਹੈਗੀ ਆ, ਉਹ ਤਿਆਰੀ ਨਹੀਂ ਕਰਵਾਉਂਦੀ PSTET music the and ਨਾ ਹੀ ਕੋਈ ਟੀਚਰ ਸਾਨੂੰ ਮਿਲਦੇ ਆ ਜੋ ਸਾਨੂੰ ਗਾਈਡ ਕਰ ਸਕਣ। ਤੇ ਬਾਕੀ ਜਦੋਂ ਗੂਗਲ ਤੇ ਵੀ ਅਸੀਂ ਹੈ ਨਾ ਸਰਚ ਕਰਦੇ ਹਾਂ ਪੁਰਾਣੇ ਈਅਰ ਦਾ ਕੁਐਸਚਨ ਪੇਪਰ, ਉਹ ਵੀ ਅਵੇਲੇਬਲ ਨਹੀਂ ਹੁੰਦਾ। ਬਸ ਇੱਕ ਸਰ ਹੈਗੇ ਸੀ ਸ਼ੋਪਿਤ ਸਰ, ਉਹਨਾਂ ਦੀ ਹੀ ਜਸਟ ਇੱਕ ਵੀਡੀਓ ਸੀ, ਉਹਦੇ ਵਿੱਚੋਂ ਮੈਂ ਕੁਐਸਚਨ ਪੇਪਰ ਦੇਖਿਆ ਸੀ। ਹੋਰ ਤਾਂ ਕਿਸੇ ਟੀਚਰ ਨੇ ਇੰਨਾ ਜ਼ਿਆਦਾ ਹੈਲਪ ਨਹੀਂ ਕੀਤੀ, ਉਹ ਸਰ ਥੋੜ੍ਹਾ ਦੱਸ ਦਿੰਦੇ ਹੁੰਦੇ ਆ।
ਅੱਛਾ, ਠੀਕ ਹੈ। ਤੇ ਇੱਕ ਤੁਸੀਂ ਇਹ ਕਹਿ ਰਹੇ ਸੀ ਕਿ ਤੁਹਾਡੇ ਕੋਈ ਗਰੁੱਪ ਵੀ ਬਣੇ ਹੋਏ ਆ ਵੀ ਜਿਹੜੇ ਤੁਸੀਂ ਕਹਿੰਦੇ ਹੋ ਵੀ ਫ੍ਰੀ ਮਟੀਰੀਅਲ ਜਿਹੜਾ ਤੁਸੀਂ ਪ੍ਰੋਵਾਈਡ ਕਰਵਾਉਂਦੇ ਹੋ, ਆਪਦੇ ਗਰੁੱਪ ਬਣਾਏ ਹੋਏ ਆ, ਐਵੇਂ ਦੇ ਕੋਈ ਗਰੁੱਪ ਬਣਾਏ ਹੋਏ ਆ ਤੁਸੀਂ?
ਹਾਂਜੀ। ਸਰ ਨਹੀਂ, PSTET ਵਾਲੇ ਸਟੂਡੈਂਟਸ ਦਾ ਤਾਂ ਕੋਈ ਨਹੀਂ ਹੈਗਾ। ਉੱਦਾਂ ਮੈਂ ਆਪਣੇ ਲੈਵਲ ਤੇ ਇੱਦਾਂ ਇੱਕ ਦੋ ਗਰੁੱਪ ਬਣਾਏ ਹੋਏ ਆ ਜਿਨ੍ਹਾਂ ਵਿੱਚ ਨੋਟਸ ਵਗੈਰਾ ਦੇ ਕੇ ਬੱਚਿਆਂ ਦੀ ਹੈਲਪ ਕਰ ਦਿੰਦੀ ਹੁੰਦੀ ਹਾਂ। ਤੇ ਬਾਕੀ ਮਿਊਜ਼ਿਕ ਦੇ ਨੋਟਸ ਵੀ ਰੈਡੀ ਕੀਤੇ ਸੀ ਮੈਂ, ਮਤਲਬ ਇਹੀ ਸੋਚ ਲਿਆ ਸੀਗਾ ਕਿ ਸਾਡਾ ਤਾਂ ਚਲੋ ਨਹੀਂ ਕਲੀਅਰ ਹੋਇਆ, ਬਟ ਮੈਨੂੰ ਇਹ ਫੀਲ ਹੋਇਆ ਕਿ ਸਾਡੇ ਤੋਂ ਬਾਅਦ ਜਿਹੜੇ ਬੱਚਿਆਂ ਨੇ ਪੇਪਰ ਦੇਣਾ ਆ ਉਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆਉਣਗੀਆਂ ਤੇ ਉਹਨਾਂ ਦੀ ਹੈਲਪ ਕਰਕੇ ਹੀ ਅਸੀਂ ਕਰ ਸਕਦੇ ਹਾਂ।
ਠੀਕ ਹੈ।
ਬਾਕੀ ਸਾਨੂੰ ਤਾਂ ਚਲੋ ਕਿਸੇ ਨੇ ਇੰਨਾ ਜ਼ਿਆਦਾ ਗਾਈਡ ਨਹੀਂ ਕੀਤਾ।
ਠੀਕ ਹੈ, ਚਲੋ ਜ਼ਰੂਰ ਤੁਹਾਡੇ ਨਾਲ ਇਸ ਸੰਬੰਧੀ ਜਦੋਂ ਵੀ ਚੈਨਲ ਦੇ ਉੱਪਰ ਸਾਡੇ ਜਿਹੜੇ ਜੁੜੇ ਹੋਏ ਸਾਥੀ ਨੇ ਜਾਂ ਜੋ ਕੈਂਡੀਡੇਟ ਸਾਡਾ ਪਰਿਵਾਰ ਜੁੜਿਆ ਹੋਇਆ, ਇਸ ਰਿਲੇਟਡ ਤੁਹਾਨੂੰ ਜਿਹੜੇ ਤੁਹਾਡੇ ਗਰੁੱਪ ਦਾ ਤੁਸੀਂ ਲਿੰਕ ਹੈ ਜਿਹੜਾ ਉਹ ਆਪਾਂ ਨੀਚੇ ਵੀਡੀਓ ਦੇ ਨੀਚੇ ਪਿੰਨ ਕਰਾਂਗੇ, ਤਾਂ ਉਹ ਜਿਹੜੇ ਵੀ ਸਾਥੀ ਤੁਹਾਡੇ ਨਾਲ ਜੁਆਇਨ ਹੋਣਗੇ ਔਰ ਤੁਸੀਂ ਇਸ ਰਿਲੇਟਡ ਜੋ ਵੀ ਤੁਸੀਂ ਜਿਹੜੇ ਕਹਿ ਰਹੇ ਹੋ ਕਿ ਤੁਸੀਂ ਨੋਟਸ ਤਿਆਰ ਕੀਤੇ ਹੈ, ਤਾਂ ਉਹ ਤੁਸੀਂ ਉਹਨਾਂ ਵਿੱਚ ਜਿਵੇਂ ਪ੍ਰੋਵਾਈਡ ਕਰਦੇ ਰਹਿੰਦੇ ਹੋ, ਤਾਂ ਇਹ ਵੀ ਇੱਕ ਬਹੁਤ ਵੱਡੀ ਜਿਹੜੀ ਮੈਂ ਮੰਨਦਾ ਕਿ ਜਿਹੜੀ ਸੇਵਾ ਹੈ, ਸਮਾਜ ਸੇਵਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇੱਕ ਸਟੱਡੀ ਨੂੰ ਇੱਕ ਵਪਾਰ ਬਣਾ ਲਿਆ ਗਿਆ, ਇੱਕ ਆਪਾਂ ਕਹਿੰਦੇ ਹਾਂ ਕਿ ਉਹ ਧੰਦਾ ਬਣਾ ਲਿਆ ਗਿਆ, ਤਾਂ ਤੁਸੀਂ ਉਸ ਚੀਜ਼ ਤੋਂ ਕਾਫੀ ਦੂਰ ਹੋ। ਜਿਵੇਂ ਮੈਂ ਤੁਹਾਨੂੰ ਇਹ ਵੀ ਕਿਹਾ ਕਿ ਤੁਸੀਂ ਪੇਡ ਨੋਟਸ ਭੇਜਦੇ ਹੋ, ਤੁਸੀਂ ਕਹਿੰਦੇ ਨਹੀਂ, ਮੈਂ ਸੇਵਾ ਦੇ ਤੌਰ 'ਤੇ ਨੋਟਸ ਜਿਹੜੇ ਹੈ ਪ੍ਰੋਵਾਈਡ ਕਰਵਾਉਂਦੀ ਹਾਂ, ਤਾਂ ਇਹ ਵੀ ਇੱਕ ਬਹੁਤ ਵੱਡੀ ਜਿਹੜੀ ਵਧੀਆ ਸੋਚ ਹੈ, ਜਿਹੜਾ ਇੱਕ ਵੱਧਦੇ ਪੰਜਾਬ ਨੂੰ ਇੱਕ ਪੰਜਾਬ ਲਈ ਚੰਗੀ ਸੋਚ ਜਿਹੜੀ ਬਾਹਰ ਨਿਕਲ ਕੇ ਆਈ ਹੈ। ਤਾਂ ਧੰਨਵਾਦ ਤੁਹਾਡਾ, ਤੁਸੀਂ ਆਪਦਾ ਪੱਖ ਸਾਡੇ ਵੀਡੀਓ ਦੇ ਵਿੱਚ ਮਾਧਿਅਮ ਦੇ ਰਾਹੀਂ, ਸਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਪੰਜਾਬ ਦੇ ਹਰ ਇੱਕ ਕੈਂਡੀਡੇਟ ਤੱਕ ਪਹੁੰਚਾਇਆ। ਤਾਂ ਉਮੀਦ ਹੈ ਕਿ ਅਸੀਂ ਵੀ ਜਿਹੜੀ ਤੁਹਾਡੀ ਆਵਾਜ਼ ਹੈ ਉਹ ਬੁਲੰਦ ਕਰਾਂਗੇ ਔਰ ਜਲਦੀ ਤੋਂ ਜਲਦੀ ਜਿਹੜਾ ਇਸ ਰਿਗਾਰਡਿੰਗ ਜੇ ਪੇਪਰ ਰੀਕੰਡਕਟ ਹੋ ਪਾਇਆ ਤਾਂ ਰੀਕੰਡਕਟ, ਅਗਰ ਪੇਪਰ ਅਗਲਾ ਪੇਪਰ ਜਿਹੜਾ 25 ਦੇ ਵਿੱਚ PSTET ਜਿਹੜਾ ਕਿ ਯੂਨੀਅਨ ਦਾਅਵਾ ਕਰ ਰਹੀ ਹੈ ਕਿ ਪੇਪਰ ਆਪਾਂ ਦਸੰਬਰ ਮੰਥ ਤੱਕ ਕਰਵਾ ਲਾਂਗੇ, ਤਾਂ ਉਹ ਪੇਪਰ ਵੀ ਜਲਦੀ ਜਿਹੜਾ ਉਹਦਾ ਨੋਟੀਫਿਕੇਸ਼ਨ ਜਾਰੀ ਕਰਵਾ ਕੇ ਆਪਾਂ ਜਿਹੜਾ ਹੈ ਪੇਪਰ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਬਹੁਤ ਬਹੁਤ ਧੰਨਵਾਦ ਕਵਿਤਾ ਜੀ।
ਹਾਂਜੀ sir, thank you.
Okay. ਸੋ ਇਹ ਸੀ ਸਾਡੇ ਨਾਲ ਕਵਿਤਾ, ਜੋ ਕਿ ਉਹਨਾਂ ਦਾ ਦਾਅਵਾ ਹੈ ਕਿ ਜਿਹੜਾ ਪੇਪਰ 2 ਦਾ ਜਿਹੜਾ ਸਿਲੇਬਸ ਸੀਗਾ ਉਸ ਦੇ ਵਿੱਚੋਂ ਪੇਪਰ ਨਹੀਂ ਲਿਆ ਗਿਆ, paper fully out of syllabus ਸੀਗਾ। ਤਾਂ ਉਹਨਾਂ ਨੇ ਖੁਦ ਆਪਦੇ ਵਿਚਾਰ ਚੈਨਲ ਦੇ ਉੱਪਰ ਰੱਖੇ, ਕਾਲ ਦੇ ਮਾਧਿਅਮ ਦੇ ਨਾਲ ਉਹਨਾਂ ਦੇ ਵਿਚਾਰ ਸੁਣੇ ਔਰ ਉਹਨਾਂ ਨੇ ਜੋ ਦਾਅਵਾ ਕੀਤਾ ਕਿ ਸਾਡਾ ਪੇਪਰ ਹੈ ਉਹ।
ਜਿਹੜਾ ਆਊਟ ਆਫ ਸਿਲੇਬਸ ਚੋਂ ਮੰਨ ਲਓ ਕਿ ਆਊਟ ਆਫ ਸਿਲੇਬਸ ਆਇਆ। ਔਰ ਜਿਹੜਾ ਸਭ ਤੋਂ ਜ਼ਿਆਦਾ ਜਿਹੜਾ ਦੁਖਾਂਤ ਇਹ ਹੈ ਕਿ ਕੋਈ ਵੀ ਅਕੈਡਮੀ ਪੇਪਰ 2 ਦੀ music ਦੇ ਰਿਲੇਟਡ ਕੋਈ ਕੋਚਿੰਗ ਨਹੀਂ ਦੇ ਰਹੀ। ਤਾਂ ਇਹ ਵੀ ਬਹੁਤ ਵੱਡਾ ਚੈਲੰਜ ਆ ਜਿਹੜਾ ਅੱਜ ਦੇ ਸਮਾਜ ਦੇ ਵਿੱਚ ਉਹਦੇ ਨਾਲ ਚੈਲੰਜ ਨੂੰ ਜਿਹੜਾ ਫੇਸ ਕਰਨਾ ਜਿਹੜੇ ਸਾਥੀ ਇਸ ਸਟਰੀਮ ਦੇ ਨੇ ਉਹਨਾਂ ਲਈ ਕਾਫੀ ਵੱਡਾ ਚੈਲੰਜ ਹੈ। ਤਾਂ ਉਮੀਦ ਕਰਦੇ ਹਾਂ ਕਿ ਜਿਹੜੀ ਅਕੈਡਮੀਜ਼ ਵੀ ਇਸ ਵੀਡੀਓ ਨੂੰ ਸੁਣਨਗੇ ਔਰ ਇੱਕ ਜਿਹੜਾ ਨੈਕਸਟ PSTET ਦੇ ਲਈ ਜਿਹੜਾ ਇਸ ਦੀ ਕੋਚਿੰਗ ਸਟਾਰਟ ਕਰਨਗੇ। ਸੋ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।